ਤੁਸੀਂ ਸਾਰਾ ਕੁਝ ਕਰ ਸਕਦੇ। ਵੀਰ ਦਾ ਨਾ ਕੋਈ ਘਰ ਵਾ ਤੇ ਨਾ ਮਾਂ ਪਿਓ, ਨਾ ਭੈਣ ਭਰਾ। ਉਮਰ ਮਾਂ ਪਿਓ ਤੋਂ ਬਗੈਰ ਜਿੰਨੀ ਉਮਰ ਕੱਢੀ ਹੈ ਨਾ ਇਸ ਵੀਰ ਨੇ, ਕਿਸੇ ਨੇ ਤਰਸ ਖਾ ਕੇ ਪ੍ਰਸ਼ਾਦਾ ਪਾਣੀ ਦੇ ਤਾ ਤੇ ਛਕ ਲਿਆ। ਮੈਂ ਤੁਹਾਡੇ ਚਰਨਾਂ ਦੇ ਵਿੱਚ ਬਹਿ ਕੇ ਇੱਕ ਬੇਨਤੀ ਕਰਦਾ ਵਾਂ, ਇਹ ਆਪਣੇ ਮਾਈਂਡ ਦੇ ਵਿੱਚ ਰੱਖਿਓ ਕਿ ਮੈਂ ਤੁਹਾਡੇ ਚਰਨਾਂ ਦੇ ਵਿੱਚ ਬੈਠਾ। ਕਿ ਵੀਰ ਦੀਆਂ ਲੱਤਾਂ ਵੀ ਸਹੀ ਤਰੀਕੇ ਨਾਲ ਨਹੀਂ ਚੱਲਦੀਆਂ ਤੇ ਬਾਹਾਂ ਵੀ ਸਹੀ ਤਰੀਕੇ ਨਾਲ ਨਹੀਂ ਚੱਲਦੀਆਂ। ਮਾਨਸਿਕ ਹਾਲਤ ਵੀ ਠੀਕ ਨਹੀਂ।
ਮੈਂ ਛੋਟੇ ਨੇ।
ਰਹਿੰਦੇ ਕਿੱਥੇ ਜੀ?
ਇਹ ਕਈ ਗੋਡਿਆਂ ਜਾਂ ਇੱਥੇ, ਕਈ ਇੱਥੇ, ਕਈ ਇੱਥੇ।
ਕਦੀ ਬਾਬੇ ਬਕਾਲੇ ਸੁੱਤਾ ਹੁੰਦਾ ਵਾ, ਕਦੀ ਕਿਸੇ ਦੇ ਬਾਹਰ ਦੇ ਥੜੇ ਤੇ ਸੁੱਤਾ ਹੁੰਦਾ ਵਾ।
ਏਦਾਂ ਕੋਈ ਮਾਈ ਦੇ ਕਦੇ ਮਾੜੀ ਮੋਟੀ।
ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਆ ਵੀਰ। ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਇਸ ਵੀਰ ਦੀ ਜਿਹੜੀ, ਮੈਂ ਤੁਹਾਨੂੰ ਆਪ ਨਿੱਝਰ ਪਿੰਡ ਲੈ ਕੇ ਆਊਂਗਾ ਕਿ ਜੇ ਤੁਸੀਂ ਕੁਝ ਨਹੀਂ ਨਾ ਕਰ ਸਕਦੇ।
ਵੇਖੀ ਦਾ ਸੀ ਸਾਹਮਣੇ ਜਦੋਂ ਰੋਜ਼ ਜਾਂਦਾ ਬਾਬੇ ਬਕਾਲੇ ਸਾਹਿਬ ਪ੍ਰਸ਼ਾਦਾ ਛਕਣ, ਕਦੀ ਕਿਤੇ ਫਿਰ।
ਕਰ ਦਿਓ ਕੋਈ ਮਦਦ ਥੋੜ੍ਹੀ ਬਹੁਤੀ।
ਥੋੜ੍ਹੀ ਬਹੁਤੀ ਕਿਉਂ ਕਰੀਏ? ਥੋੜ੍ਹੀ ਬਹੁਤੀ। ਮਾਂ ਪਿਓ ਜੇ, ਨਾ ਭੈਣ ਭਰਾ ਜੇ, ਨਾ ਘਰ ਜੇ। ਪਿਛਲੇ ਸਾਲ ਜਿਹੜੀਆਂ ਬਾਰਿਸ਼ਾਂ ਹੋਈਆਂ ਸੀ, ਉਸ ਬਾਰਿਸ਼ਾਂ ਦੇ ਵਿੱਚ ਇਸ ਵੀਰ ਦਾ ਜਿਹੜਾ ਕੋਠਾ ਡਿੱਗ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਰਈਏ ਦੇ ਲਾਗੇ ਪਿੰਡ ਨਿੱਝਰ ਵਿਖੇ ਆਇਆ। ਕਿਸੇ ਬਹੁਤ ਹੀ ਸੱਜਣ ਪਿਆਰੇ ਨੇ ਮੈਨੂੰ ਫੋਨ ਕੀਤਾ ਕਿ ਬਹੁਤ ਜ਼ਿਆਦਾ ਜ਼ਰੂਰੀ ਇੱਕ ਵੀਡੀਓ ਪਾਉਣੀ ਆ ਕਿ ਜੇ ਇਸ ਵੀਰ ਦੀ ਮਦਦ ਹੋ ਸਕੇ। ਤੁਸੀਂ ਸਾਰਾ ਕੁਝ ਕਰ ਸਕਦੇ ਜੇ, ਤੁਸੀਂ ਉਹ ਕੁਝ ਕਰ ਸਕਦੇ ਜੇ, ਕਿਉਂਕਿ ਤੁਸੀਂ ਬਹੁਤ ਸੋਹਣੇ ਸੋਹਣੇ ਘਰਾਂ ਦੇ ਵਿੱਚ ਰਹਿੰਦੇ ਜੇ। ਤੁਸੀਂ ਉਹਨਾਂ ਘਰਾਂ ਦੇ ਵਿੱਚ ਰਹਿੰਦੇ ਜੇ ਕਿ ਜਿਸ ਘਰ ਦੇ ਵਿੱਚ ਹਰ ਇੱਕ ਸੁੱਖ ਸਹੂਲਤ ਆ। ਅੱਜ ਮੈਂ ਇੱਕ ਵੀਰ ਨੂੰ ਤੁਹਾਨੂੰ ਮਿਲਾਉਣ ਜਾ ਰਿਹਾ ਵਾਂ, ਜਿਸ ਵੀਰ ਦਾ ਨਾ ਕੋਈ ਘਰ ਵਾ ਤੇ ਨਾ ਮਾਂ ਪਿਓ, ਨਾ ਭੈਣ ਭਰਾ ਵਾ। ਕੱਲਾ ਪਿੰਡ ਦੇ ਵਿੱਚ ਰਹਿੰਦਾ ਵਾ। ਪਿੰਡ ਵਾਲੇ ਥੋੜ੍ਹੀ ਬਹੁਤੀ ਮਦਦ ਕਰਦੇ, ਕਿਉਂਕਿ ਹਰ ਇੱਕ ਦਾ ਘਰਾਂ ਵਰਗੇ ਘਰ ਹੁੰਦੇ ਨੇ। ਬਾਬੇ ਬਕਾਲੇ ਦੇ ਲਾਗੇ ਪਿੰਡ ਆ, ਪਿੰਡ ਨਿੱਝਰ। ਤੇ ਸਾਰੀ ਮਤਲਬ ਕਿ ਜਿੰਨੀ ਉਮਰ ਮਾਂ ਪਿਓ ਤੋਂ ਬਗੈਰ ਜਿੰਨੀ ਉਮਰ ਕੱਢੀ ਹੈ ਨਾ ਇਸ ਵੀਰ ਨੇ, ਕਿ ਉਹ ਬਾਬੇ ਬਕਾਲਾ ਸਾਹਿਬ ਪ੍ਰਸ਼ਾਦਾ ਪਾਣੀ ਛਕ ਕੇ ਜਾਂ ਪਿੰਡ ਵਿੱਚੋਂ ਕਿਸੇ ਨੇ ਤਰਸ ਖਾ ਕੇ ਪ੍ਰਸ਼ਾਦਾ ਪਾਣੀ ਦੇ ਤਾ ਤੇ ਛਕ ਲਿਆ। ਅੱਜ ਉਸ ਵੀਰ ਨੂੰ ਮੈਂ ਤੁਹਾਡੇ ਸਾਹਮਣੇ ਲਿਆਉਣ ਡਿਆ ਵਾਂ ਕਿ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਤੁਹਾਡੇ ਚਰਨਾਂ ਦੇ ਵਿੱਚ ਬਹਿ ਕੇ ਇੱਕ ਬੇਨਤੀ ਕਰਦਾ ਵਾਂ, ਇਹ ਆਪਣੇ ਮਾਈਂਡ ਦੇ ਵਿੱਚ ਰੱਖਿਓ ਕਿ ਮੈਂ ਤੁਹਾਡੇ ਚਰਨਾਂ ਦੇ ਵਿੱਚ ਬੈਠਾ ਜੇ, ਕਿ ਇਸ ਵੀਰ ਦੀ ਮਦਦ ਹੋਣੀ ਲਾਜ਼ਮੀ ਜੇ, ਬਹੁਤ ਜ਼ਿਆਦਾ ਜ਼ਰੂਰੀ ਜੇ। ਤੁਸੀਂ ਇਹ ਘਰ ਵੇਖ ਰਹੇ ਜੇ, ਇਸ ਘਰ ਮੀਂਹਾਂ ਦੇ ਵਿੱਚ, ਬਾਰਿਸ਼ਾਂ ਦੇ ਵਿੱਚ ਵੀਰ ਦਾ ਘਰ ਦਾ ਜਿਹੜਾ ਲੈਂਟਰ ਡਿੱਗ ਪਿਆ ਸੀ, ਜਦ ਕਿ ਇਹੋ ਘਰ ਹੀ ਘਰ ਸੀ। ਤੇ ਕਿਸੇ ਨੇ ਥੋੜ੍ਹੀ ਬਹੁਤੀ ਮਦਦ ਕੀਤੀ ਤੇ ਇੱਟਾਂ ਉੱਟਾਂ ਸੁਟਾਤੀਆਂ ਤੇ ਆ ਪਿੰਡ ਵਾਲਿਆਂ ਨੇ ਥੋੜ੍ਹੀ ਬਹੁਤੀ ਮਦਦ ਕਰਕੇ ਤੇ ਇਹਨਾਂ ਦਾ ਜਿਹੜਾ ਵਾ ਕੰਧਾਂ ਖੜ੍ਹੀਆਂ ਕਰਤੀਆਂ, ਜਦ ਕਿ ਕੰਧਾਂ ਪੂਰੀਆਂ ਵੀ ਖੜ੍ਹੀਆਂ ਨਹੀਂ ਹੋਈਆਂ। ਅਸੀਂ ਵੀਰ ਨੂੰ ਪੁੱਛ ਲੈਂਦੇ ਆਂ ਕਿ ਕੀ ਹਾਲਾਤ ਨੇ, ਕਿ ਮੈਂ ਤੁਹਾਨੂੰ ਇਹ ਗੱਲ ਕਹਿ ਦੇਵਾਂ ਕਿ ਵੀਰ ਦੀਆਂ ਲੱਤਾਂ ਵੀ ਸਹੀ ਤਰੀਕੇ ਨਾਲ ਨਹੀਂ ਚੱਲਦੀਆਂ ਤੇ ਬਾਹਾਂ ਵੀ ਸਹੀ ਤਰੀਕੇ ਨਾਲ ਨਹੀਂ ਚੱਲਦੀਆਂ। ਤੇ ਵੱਡੀ ਗੱਲ ਜਿਹੜੀ ਹੈ ਨਾ, ਉਹ ਵੀਰ ਦੀ ਮਾਨਸਿਕ ਹਾਲਤ ਵੀ ਠੀਕ ਨਹੀਂ ਹੈ।
ਇਸੇ ਕਰਕੇ ਅਸੀਂ ਵੀਰ ਨੂੰ ਪੁੱਛ ਲੈਂਦੇ, ਵੀਰ, ਕੀ ਐਸੀ ਗੱਲ ਬਣ ਗਈ ਕਿ ਮਾਂ ਪਿਓ ਕਦੋਂ ਦੇ ਚਲੇ ਗਏ?
ਉਹ ਮੈਂ ਛੋਟੇ ਹੁੰਦੇ ਚਲੇ ਗਏ।
ਕਿੰਨਾ, ਤੁਹਾਡੀ ਹੁਣ ਉਮਰ ਕਿੰਨੀ ਹੈ?
ਮੇਰੀ ਹੋ ਗਈ 18-19 ਸਾਲ ਦੀ।
ਮਤਲਬ ਕਿ 18-19 ਸਾਲ ਕਹਿੰਦੇ ਆ, ਪਰ ਪਿੰਡ ਵਾਲਿਆਂ ਕੋਲ ਜਦੋਂ ਅਸੀਂ ਪੁੱਛਿਆ ਨਾ ਕਿ ਆਂਹਦੇ ਆ ਕਿ 30 ਪਲੱਸ ਵਾ, 30 ਸਾਲ ਤੋਂ ਵੱਧ ਦੀ ਉਮਰ ਦਾ ਵਾ। ਤੇ ਵੀਰ ਜੀ, ਕਿਸ ਤਰ੍ਹਾਂ ਫਿਰ ਪ੍ਰਸ਼ਾਦਾ ਪਾਣੀ ਕਿਸ ਤਰ੍ਹਾਂ ਚੱਲਦਾ?
ਇੱਥੇ ਕਈ ਕਿਤੇ, ਕਈ ਕਿਤੇ, ਕਈ ਗੁਰਦੁਆਰੇ, ਕਈ ਕਿਤੇ।
ਤੇ ਰਹਿੰਦੇ ਕਿੱਥੇ?
ਇਹ ਕਈ ਗੁਰਦੁਆਰੇ ਜਾਂ ਇੱਥੇ, ਕਈ ਇੱਥੇ, ਕਈ ਇੱਥੇ, ਕਈ।
ਮਤਲਬ ਕਿ ਬਾਹਰ ਹੀ ਪੈ ਜਾਈਦਾ?
ਹਾਂ, ਬਾਹਰ ਹੀ।
ਹਾਂ, ਅੱਡੇ ਉੱਡੇ ਦੇ ਵਿੱਚ ਪੈ ਜਾਈਦਾ ਇਸ ਤਰ੍ਹਾਂ, ਹਨਾ? ਪਿੰਡ ਵਾਲਿਆਂ ਕੋਲ ਵੀ ਮੈਂ ਪੁੱਛਿਆ ਸੀ ਤੇ ਆਂਹਦੇ ਕਿ ਕਦੀ ਅੱਡੇ ਦੇ ਵਿੱਚ ਸੁੱਤਾ ਹੁੰਦਾ, ਕਦੀ ਬਾਬੇ ਬਕਾਲੇ ਸੁੱਤਾ ਹੁੰਦਾ ਵਾ, ਕਦੀ ਕਿਸੇ ਦੇ ਬਾਹਰ ਦੇ ਥੜੇ ਤੇ ਸੁੱਤਾ ਹੁੰਦਾ ਵਾ, ਜਦ ਕਿ ਆਪਣੀ ਜਗ੍ਹਾ ਵੀ ਹੈਗੀ ਆ।
ਹਾਂਜੀ।
ਤੇ ਅਸੀਂ ਚਾਹੁੰਦੇ ਆ, ਤੁਸੀਂ ਕੀ ਚਾਹੁੰਦੇ ਜੀ ਤੁਸੀਂ?
ਤੁਸੀਂ ਏਦਾਂ ਕੋਈ ਮਦਦ ਕਰ, ਮਾੜੀ ਮੋਟੀ ਹੋਵੇ।
ਮਾੜੀ ਮੋਟੀ ਮਦਦ ਕਰ ਦਈਏ?
ਹਾਂਜੀ, ਮਾੜੀ।
ਮਾੜੀ ਮੋਟੀ ਕਿ ਪੂਰੀ ਮਦਦ ਕਰ ਹੈਂ?
ਪੂਰੀ ਕਰ ਦੇ ਭਾਵੇਂ।
ਪੂਰੀ?
ਹਾਂਜੀ।
ਹੈਂ? ਤੇ ਲੈਂਟਰ ਪਾ ਦਈਏ?
ਪਾ ਦਿਓ ਜੀ, ਪਾ ਦਿਓ।
ਹੈਂ?
ਜਿੱਦਾਂ ਤੇ
ਵੇਖੋ ਜੀ, ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਆ ਵੀਰ। ਸਾਨੂੰ ਇਹ ਚਾਹੀਦਾ ਵਾ, ਚੰਗੇ ਭਲਾ ਘਰਾਂ ਦੇ ਵਿੱਚ ਅਸੀਂ ਰਹਿੰਦੇ ਆ, ਉਹਨਾਂ ਘਰਾਂ ਦੇ ਵਿੱਚ ਰਹਿੰਦੇ ਆ ਜਿਨ੍ਹਾਂ ਘਰਾਂ ਦੇ ਵਿੱਚ ਸਾਡੇ ਘਰ ਦੇ ਵਿੱਚ ਹਰ ਸੁੱਖ ਸਹੂਲਤ ਹੈਗੀ। ਸੁੱਖ ਸਹੂਲਤ ਹੋਣ ਦੇ ਬਾਵਜੂਦ ਵੀ ਅਸੀਂ ਆਹੁੰਦੇ ਆ ਕਿ ਸਾਡੇ ਘਰ ਦੇ ਵਿੱਚ ਆਹ ਐਸ ਚੀਜ਼ ਦੀ ਕਮੀ ਆ। ਹੁਣ ਜਿਹਦੇ ਕੋਲ ਜ਼ਮੀਨ ਨਹੀਂ ਹੈਗੀ, ਉਹ ਆਂਹਦਾ ਵਾ ਕਿ ਮੈਨੂੰ ਜ਼ਮੀਨ ਮਿਲ ਜਾਏ, ਮੈਂ ਘਰ ਔਖੇ ਸੌਖੇ ਬਣਾ ਲੂੰਗਾ। ਜਿਹਦੇ ਕੋਲ ਜ਼ਮੀਨ ਹੈਗੀ ਆ, ਉਹ ਆਂਹਦਾ ਕਿ ਮੈਂ ਔਖੇ ਸੌਖੇ ਘਰ ਬਣਾ ਲੂੰਗਾ। ਪਰ ਇਸ ਵੀਰ ਕੋਲ ਜ਼ਮੀਨ ਤੇ ਹੈਗੀ ਆ, ਪਰ ਦਿਮਾਗੀ ਸੰਤੁਲਨ ਠੀਕ ਨਹੀਂ ਹੈਗਾ। ਤੁਸੀਂ ਵੇਖ ਹੀ ਲਿਆ ਵਾ, ਉਸ ਵੀਰ ਦੀ ਆਵਾਜ਼ ਸੁਣ ਕੇ ਤੁਸੀਂ ਵੇਖ ਲਿਆ ਵਾ ਕਿ 30 ਸਾਲਾਂ ਤੋਂ ਪਲੱਸ ਵਾ ਵੀਰ, ਤੇ ਅੱਜ ਆਪਣੀ ਜ਼ਿੰਦਗੀ ਦੇ ਵਿੱਚ ਠੋਕਰਾਂ ਖਾਣ ਲਈ ਮਜਬੂਰ ਹੋਇਆ ਵਾ। ਅੱਜ ਮੈਂ ਤੁਹਾਡੇ ਚਰਨਾਂ ਦੇ ਵਿੱਚ ਬਹਿ ਕੇ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਇਸ ਵੀਰ ਦੀ ਜਿਹੜੀ ਮਦਦ ਵਾ ਨਾ, ਮੇਰੇ ਖਿਆਲ ਦੇ ਵਿੱਚ 50-60 ਹਜ਼ਾਰ, ਲੱਖ ਰੁਪਈਏ ਦੇ ਲਾਗੇ ਇਹਨਾਂ ਦੇ ਲੈਂਟਰ ਦਾ ਖਰਚਾ ਆਉਣਾ ਵਾ, ਇਸ ਤੋਂ ਵੱਧ ਖਰਚਾ ਨਹੀਂ। ਕੋਈ ਵੀਰ ਇੱਕ ਚੁੱਕ ਲੇ, ਦੋ ਜਣੇ ਕੋਲੈਬੋਰੇਸ਼ਨ ਕਰ ਲੇ, ਕੋਈ ਕੋਲੈਬੋਰੇਟ ਕਰਕੇ ਆਪਸ ਦੇ ਵਿੱਚ ਇਸ ਵੀਰ ਦੀ ਸਿੱਧੀ ਤੁਸੀਂ ਮਦਦ ਕਰ ਸਕਦੇ ਜੀ। ਤੁਸੀਂ ਸਾਡੇ ਨਾਲ ਸੰਪਰਕ ਕਰੋ, ਮੈਂ ਤੁਹਾਨੂੰ ਆਪ ਨਿੱਝਰ ਪਿੰਡ ਲੈ ਕੇ ਆਊਂਗਾ। ਤੁਸੀਂ ਆਪ ਸੰਪਰਕ ਕਰੋ, ਜਿਨ੍ਹਾਂ ਨੇ ਮੇਰੇ ਨਾਲ ਸੰਪਰਕ ਕੀਤਾ, ਉਹ ਵੀਰ ਤੁਹਾਡੇ ਨਾਲ ਆ ਕੇ, ਵੀਰ ਜੀ ਆ ਜਾਓ ਇੱਥੇ, ਆ ਜਾਓ ਤੁਸੀਂ। ਇਹ ਨੇ ਸਾਡੇ ਵੀਰ ਤਜਿੰਦਰ ਸਿੰਘ, ਆ ਲੈ ਲਿਓ, ਆ ਮੈਂ ਲਾ ਦੇਣਾ। ਵੀਰ ਤਜਿੰਦਰ ਸਿੰਘ ਜਿਹੜੇ ਮਰਚੈਂਟ ਨੇਵੀ ਦੇ ਨੇ, ਮਰਚੈਂਟ ਨੇਵੀ ਦੇ ਵਿੱਚ ਨੇ, ਇਸੇ ਪਿੰਡ ਦੇ ਨੇ, ਪਰ ਰਹਿੰਦੇ ਸ਼ਹਿਰ ਨੇ। ਤੇ ਇਹਨਾਂ ਨੇ ਵੀ ਆਖਿਆ ਸੀ ਕਿ ਅਸੀਂ ਵੀ ਮਦਦ ਕਰ ਦਾਂਗੇ ਤੇ ਤੁਹਾਡੇ ਵੱਲੋਂ ਵੀ ਥੋੜ੍ਹੀ ਬਹੁਤੀ ਮਦਦ ਆ ਜੇ। ਤੇ ਅਸੀਂ ਤੇ ਮਦਦ ਇਹੋ ਕਰ ਸਕਦੇ ਹਾਂ ਨਾ ਕਿ ਅਸੀਂ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਰੱਖ ਸਕਦੇ ਹਾਂ। ਤੇ ਇੱਕ ਚੀਜ਼ ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਨਾ, ਕਿ ਜੇ ਤੁਸੀਂ ਕੁਛ ਨਹੀਂ ਨਾ ਕਰ ਸਕਦੇ, ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇੱਕ ਸ਼ੇਅਰ ਦੇ ਨਾਲ ਬੜੀਆਂ ਸੇਵਾਵਾਂ ਪਿੱਛੇ ਹੋਈਆਂ ਜੀ। ਤੁਹਾਡਾ ਇੱਕ ਕੋਈ ਜ਼ੋਰ ਨਹੀਂ ਲੱਗਣਾ, ਇੱਕ ਤੁਸੀਂ ਉਂਗਲ ਹੀ ਨੱਪਣੀ ਆ ਤੇ ਉਹ ਸ਼ੇਅਰ ਤੁਹਾਡੇ ਪੇਜ ਦੇ ਉੱਤੇ, ਤੁਹਾਡੇ ਆਈਡੀ ਦੇ ਉੱਤੇ ਸ਼ੇਅਰ ਹੋ ਜਾਣਾ। ਉਹ ਪਤਾ ਨਹੀਂ ਕਿਹਦੇ ਕੋਲ ਪਹੁੰਚ ਜਾਣੀ ਹੈ ਵੀਡੀਓ ਜੀ, ਕਿਹਦੀ ਐਸੀ ਐਸੀ ਜਿਹੜੀ ਆ ਤਰਸ ਭਰੀ ਨਿਗਾਹ ਇਸ ਵੀਰ ਤੇ ਪੈਣੀ ਆ ਤੇ ਇਸ ਵੀਰ ਦੀ ਮਦਦ ਹੋ ਜਾਣੀ ਆ। ਕਿਉਂਕਿ ਅਸੀਂ ਤੇ ਇਹੋ ਚਾਹੁੰਦੇ ਆ ਨਾ ਕਿ ਹਰ ਕੋਈ ਆਪਣੇ ਘਰ ਦੇ ਵਿੱਚ ਛੱਤ ਥੱਲੇ ਸੋਵੇ, ਹਰ ਕੋਈ ਆਪਣੇ ਘਰ ਦੇ ਵਿੱਚ ਪ੍ਰਸ਼ਾਦਾ ਪਾਣੀ ਪੂਰਾ ਖਾ ਕੇ ਸੋਏ। ਹਾਂਜੀ ਵੀਰ ਜੀ, ਇਸ ਵੀਰ ਦਾ ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਇਹ ਪਿੰਡ ਦੇ ਜੀ ਮੇਰੇ।
ਅੱਛਾ।
ਤੇ ਵੇਖੀ ਦਾ ਸੀ ਸਾਹਮਣੇ ਜਦੋਂ ਰੋਜ਼ ਜਾਂਦਾ ਬਾਬਾ ਕਾਲੇ ਸਾਹਿਬ ਪ੍ਰਸ਼ਾਦਾ ਛਕਣ ਕਦੀ ਕਿਤੇ, ਫਿਰ ਆਪ ਵੀ ਥੋੜ੍ਹੀ ਹੈਲਪ ਕਰੀ ਦੀ ਸੀ ਇਹਨਾਂ ਦੀ। ਤੇ ਫਿਰ ਇੱਦਾਂ ਮੈਂ ਕਿਹਾ ਚਲੋ ਤੁਹਾਡੇ ਨਾਲ ਸੰਪਰਕ ਕਰਦੇ ਹਾਂ, ਜੇ ਕੋਈ ਹੈਲਪ ਹੋ ਜੇ ਇਹਨਾਂ ਦੀ।
ਵੇਖੋ ਜੀ, ਸੰਪਰਕ ਤੇ ਹਰ ਕੋਈ ਚਾਹੁੰਦਾ ਵਾ।
ਹਾਂਜੀ।
ਮੈਨੂੰ ਰੋਜ਼ ਦੇ ਘੱਟੋ ਘੱਟ ਜਿਹੜੇ ਮਦਦ ਲੈਣ ਵਾਲੇ ਘੱਟੋ ਘੱਟ 20 ਫੋਨ ਆਉਂਦੇ ਆ। ਹਜੇ ਇੰਨਾ ਜ਼ਿਆਦਾ ਫੇਮਸ ਨਹੀਂ ਆ ਕਿ 20 ਫੋਨ ਆਉਂਦੇ ਆ, 20 ਫੋਨਾਂ ਦੇ ਵਿੱਚੋਂ ਮੈਂ ਹਰ ਕਿਸੇ ਦੀ ਮਦਦ ਨਹੀਂ ਕਰ ਸਕਦਾ, ਕਿਉਂਕਿ ਤੁਸੀਂ ਮਦਦ ਕਰਾਉਣ ਦੇ ਵਿੱਚ ਮੇਰੀ ਸਹਾਇਤਾ ਕਰ ਸਕਦੇ ਜੀ। ਤੁਸੀਂ ਉਹਨਾਂ ਡੋਨਰ ਦੇ ਪਾਸ ਇਸ ਵੀਡੀਓ ਨੂੰ, ਇਸ ਵੀਰ ਦੇ ਹਾਲਾਤ ਪਹੁੰਚਾ ਸਕਦੇ ਜੇ, ਜਿਹਨਾਂ ਵੀਰਾਂ ਦੀ ਮਾਨਸਿਕਤਾ ਇਹ ਆ ਕਿ ਅਸੀਂ ਪ੍ਰਸ਼ਾਦਾ ਪਾਣੀ, ਅਸੀਂ ਚੰਗੇ ਕੋਠੀਆਂ ਕਾਰਾਂ ਦੇ ਵਿੱਚ ਰਹਿੰਦੇ ਆ ਨਾ, ਤੇ ਇਹੋ ਇਹੋ ਜਿਹੇ ਲੋਕ ਵੀ ਰਹਿਣੇ ਚਾਹੀਦੇ ਨੇ। ਕਿਉਂ ਜੀ, ਰਹਿਣੇ ਚਾਹੀਦੇ ਨਾ? ਹੈਂ? ਦੱਸੋ ਆਪਣੇ ਬਾਰੇ ਹੋਰ ਕੁਛ ਦੱਸੋ, ਆਹ ਫੜੋ।
ਮੈਂ ਤੇ ਇੰਨਾ ਕਹਿਣਾ, ਕਰ ਦਿਓ ਕੋਈ ਮਦਦ ਥੋੜ੍ਹੀ ਬਹੁਤ।
ਥੋੜ੍ਹੀ ਬਹੁਤੀ ਕਿਉਂ ਕਰੀਏ? ਥੋੜ੍ਹੀ ਬਹੁਤੀ ਕਰੀਏ? ਉੱਚੀ, ਹੈਂ?
ਸਾਰੇ ਕਰ ਦਿਓ ਕੋਈ।
ਸਾਰੇ ਕਰ ਦਈਏ। ਹੈਂ, ਤੁਸੀਂ ਵੀਰ ਦੀ ਮਾਨਸਿਕਤਾ ਵੀ ਤੁਸੀਂ ਵੇਖ ਸਕਦੇ ਜੇ ਨਾ, ਕੱਲਾ ਹੈਗਾ ਜੇ ਜ਼ਿੰਦਗੀ ਦੇ ਵਿੱਚ, ਕੱਲਾ ਜੇ, ਨਾ ਮਾਂ ਪਿਓ ਜੇ, ਨਾ ਭੈਣ ਭਰਾ ਜੇ, ਨਾ ਘਰ ਜੇ, ਬਸ ਇੱਕੋ ਇੱਕ ਜੇ ਸ੍ਰੀ ਗੁਰੂ ਰਾਮਦਾਸ ਜੀ। ਕਿਉਂ ਜੀ, ਸ੍ਰੀ ਗੁਰੂ ਰਾਮਦਾਸ ਜੀ ਨਾਲ ਹਨ?
ਹਾਂਜੀ।
ਹੈ ਨਾ, ਇੱਥੇ ਬੈਠੇ ਆ ਨਾ?
ਹਾਂਜੀ।
ਹੈ ਨਾ? ਉਹਨਾਂ ਨੂੰ ਪੁਕਾਰਿਆ ਕਰੋ।
ਠੀਕ ਹੈ ਜੀ।
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ।
ਠੀਕ ਹੈ ਜੀ।
ਧੰਨ ਧੰਨ ਕੀ ਬੋਲਣਾ?
ਧੰਨ ਧੰਨ ਗੁਰੂ ਰਾਮਦਾਸ ਜੀ।
ਧੰਨ ਧੰਨ ਸ੍ਰੀ ਗੁਰੂ ਰਾਮਦਾਸ।
ਰਾਮਦਾਸ।
ਠੀਕ ਹੈ ਨਾ?
ਠੀਕ ਹੈ ਜੀ।
ਹੈ ਨਾ, ਬਾਬਾ ਬਕਾਲੇ ਤੋਂ ਪ੍ਰਸ਼ਾਦਾ ਛਕਦੇ ਜੀ ਨਾ?
ਹਾਂਜੀ, ਹਾਂਜੀ।
ਹੈ ਨਾ? ਤੁਸੀਂ ਹਾਲਾਤ ਵੇਖ ਸਕਦੇ, ਮੈਂ ਆਖੂੰਗਾ ਕਿ ਤੁਸੀਂ ਸਾਰੇ ਪਾਸੇ ਇੱਕ ਵਾਰੀ ਕੈਮਰਾ ਘੁਮਾ ਦਿਓ ਕਿ ਜਿਹੜਾ ਹਰ ਇੱਕ ਨੂੰ ਪਤਾ ਲੱਗ ਜਾਏ ਕਿ ਇਹਨਾਂ ਦੇ ਘਰ ਦੇ ਹਾਲਾਤ ਕੀ ਨੇ। ਕਿ ਜਦੋਂ ਬਾਰਿਸ਼ਾਂ ਹੋਈਆਂ ਸੀ, ਪਿਛਲੇ ਸਾਲ ਜਿਹੜੀਆਂ ਬਾਰਿਸ਼ਾਂ ਹੋਈਆਂ ਸੀ, ਉਸ ਬਾਰਿਸ਼ਾਂ ਦੇ ਵਿੱਚ ਇਸ ਵੀਰ ਦਾ ਜਿਹੜਾ ਕੋਠਾ ਡਿੱਗ ਪਿਆ ਸੀ। ਬਾਲੇ ਵਾਲੀਆਂ ਬਾਲੇ ਵਾਲੀਆਂ ਛੱਤਾਂ ਸੀ।
ਬਾਲੇ ਵਾਲਾ ਸੀ।
ਬਾਲੇ ਵਾਲੀਆਂ ਛੱਤਾਂ ਕਰਕੇ ਬਹੁਤ ਜ਼ਿਆਦਾ ਨਾ ਕੋਈ ਉਹਦੀ ਰਿਪੇਅਰ ਕੀਤੀ ਗਈ ਤੇ ਨਾ ਉਹਦਾ ਕੋਈ ਸੋਲੂਸ਼ਨ ਕੱਢਿਆ ਗਿਆ ਕਿ ਇਹਨੂੰ ਕੋਈ ਰਿਪੇਅਰ ਕਰ ਲਈਏ। ਤੇ ਉਹਨੂੰ ਜਦੋਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜਦੋਂ ਪਾਣੀ ਭਰ ਗਿਆ ਤਾਂ ਇੱਕਦਮ ਵੀਰ ਉਦੋਂ ਘਰ ਨਹੀਂ ਸੀ, ਜਿਸ ਕਰਕੇ ਵੀਰ ਦੇ ਉੱਤੇ ਨਹੀਂ ਡਿੱਗੀ ਛੱਤ। ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇਸ ਵੀਰ ਦੀ ਮਦਦ ਦੇ ਲਈ ਅੱਗੇ ਜ਼ਰੂਰ ਆਓ। ਤੇ ਲੈਟਰਿਨ ਬਾਥਰੂਮ ਬਣੇ ਆ, ਜਿਹਦਾ ਲੈਂਟਰ ਵੀ ਪਿਆ। ਪੰਚਾਇਤ ਵੱਲੋਂ ਜਿਹੜੇ ਅਲਾਟ ਹੋਏ ਸੀ ਬਾਥਰੂਮ, ਯੂਰਿਨ ਪਾਸ ਲਈ ਜਿਹੜੀਆਂ ਬਿਲਡਿੰਗਾਂ ਅਲਾਟ ਹੋਈਆਂ ਸੀ, ਉਹਨਾਂ ਦੇ ਪੈਸਿਆਂ ਦੇ ਵਿੱਚੋਂ ਪੰਚਾਇਤ ਵੱਲੋਂ ਇਹ ਬਾਥਰੂਮ ਤੇ ਇਹ ਲੈਟਰਿਨ ਬਣੇ ਸੀ। ਉਹ ਉਹਨਾਂ ਨੇ ਬਣਾਤਾ ਵਾ। ਤੇ ਹੁਣ ਸਾਡਾ ਫਰਜ਼ ਵਾ ਕਿ ਇਹਨਾਂ ਵੀਰ ਦਾ ਜਿਹੜਾ ਵਾ ਕਮਰਾ ਵਾ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਪਵਾ ਦਈਏ ਅਸੀਂ। ਇਹ ਕਹਿਣਾ ਤਾਂ ਜ਼ਰੂਰੀ ਸੀ ਕਿ ਉਹਨਾਂ ਨੇ ਕਹਿਣਾ, ਲੋਕਾਂ ਨੇ ਆਖਣਾ ਵਾ ਕਿ ਸ਼ਾਇਦ ਇਹਨਾਂ ਦਾ ਬਾਥਰੂਮ ਦਾ ਲੈਂਟਰ ਪਿਆ ਵਾ ਤੇ ਘਰ ਦਾ ਲੈਂਟਰ ਕਿਉਂ ਨਹੀਂ ਪਿਆ।
ਉਹ ਤੁਹਾਨੂੰ ਮੈਂ ਗੱਲ ਕਲੀਅਰ ਕਰਤੀ ਆ ਕਿ ਇਹ ਜਿਹੜਾ ਪੰਚਾਇਤੀ ਦੇ ਵਿੱਚ ਜਿਹੜਾ ਲੈਟਰਿਨ ਬਾਥਰੂਮ ਦਾ ਜਿਹੜਾ ਇੱਕ ਪ੍ਰੋਜੈਕਟ ਚੱਲਦੇ ਆ ਪੰਜਾਬ ਸਰਕਾਰ ਵੱਲੋਂ, ਉਹਨਾਂ ਨੇ ਪਵਾ ਕੇ ਦਿੱਤਾ ਸੀ। ਹੁਣ ਅਸੀਂ ਚਾਹੁੰਦੇ ਆ ਕਿ ਤੁਸੀਂ ਸਾਰੇ ਜਾਣੇ ਹੰਭਲਾ ਮਾਰੀਏ ਅਸੀਂ ਸਾਰੇ ਜਾਣੇ, ਤੇ ਇਸ ਵੀਰ ਦੀ ਜਿਹੜੀ ਰਹਿੰਦੀ ਜਿਹੜੀ ਬਿਲਡਿੰਗ ਵਾ ਨਾ, ਉਹ ਮੇਰੇ ਖਿਆਲ ਦੇ ਵਿੱਚ ਮੈਂ ਤੁਹਾਨੂੰ ਅੱਗੇ ਵੀ ਕਹਿ ਚੁੱਕਾ ਕਿ 50-60 ਹਜ਼ਾਰ ਰੁਪਏ, ਲੱਖ ਰੁਪਏ ਦੇ ਲਾਗੇ ਲੱਗਣਾ ਵਾ। ਤੇ ਅਸੀਂ ਸਾਰੇ ਜਾਣੇ ਕੰਟਰੀਬਿਊਟ ਕਰਕੇ ਇਸ ਵੀਰ ਦੀ ਜਿਹੜੀ ਮਦਦ ਜਿਹੜੀ ਆ ਕੋਠੇ ਦੀ, ਘਰ ਦੀ ਜਿਹੜੀ ਇੱਕ ਛੱਤ ਦੀ ਮਦਦ ਵਾ ਨਾ, ਉਹ ਅਸੀਂ ਸਾਰੇ ਜਾਣੇ ਆਪਸ ਦੇ ਵਿੱਚ ਕੰਟਰੀਬਿਊਟ ਕਰਕੇ ਕਰ ਦਈਏ। ਕਿਉਂ ਜੀ? ਇੱਕ ਮੈਂ ਤੁਹਾਨੂੰ ਬੇਨਤੀ ਕਰ ਦਿੰਦਾ ਵਾਂ। ਵੀਰ, ਤੁਹਾਡਾ ਨਾਂ ਕੀ ਸੀ ਤੁਹਾਡਾ?
ਸੋਨੂ।
ਸੋਨੂ ਵੀਰ ਦਾ ਨਾਂ ਵਾ, ਨਿੱਝਰ ਪਿੰਡ ਵਾ। ਇਹ ਵੀਰ ਫਿਜ਼ੀਕਲ ਤੌਰ ਤੇ ਠੀਕ ਨਹੀਂ ਹੈਗਾ, ਮਾਨਸਿਕ ਤੌਰ ਤੇ ਵੀ ਠੀਕ ਨਹੀਂ ਹੈਗਾ, ਫਿਜ਼ੀਕਲ ਤੌਰ ਤੇ ਵੀ ਠੀਕ ਨਹੀਂ ਹੈਗਾ, ਤੁਰਿਆ ਵੀ ਨਹੀਂ ਜਾਂਦਾ ਸਹੀ ਤਰੀਕੇ ਨਾਲ। ਉਹ ਕੰਮ ਕੀ ਕਰ ਸਕਦਾ? ਉਹ ਕਮਾ ਕੇ ਕੀ ਖਾ ਸਕਦਾ? ਤਰਸ ਦੇ ਆਧਾਰ ਦੇ ਉੱਤੇ ਜੇ ਕਿਸੇ ਨੇ ਪ੍ਰਸ਼ਾਦੀ ਰੋਟੀ ਟੁੱਕ ਦੇ ਤਾ ਤੇ ਦੇ ਤਾ। ਤੇ ਸਮੇਂ ਇਹੋ ਜਿਹੇ ਵੀ ਆ ਜਾਂਦੇ ਆ ਕਿ ਜਦੋਂ ਸਰੀਰ ਵੀ ਢਿੱਲਾ ਮੱਠਾ ਹੋ ਜਾਂਦਾ ਵਾ, ਉਦੋਂ ਕੀ ਕਰਦਾ ਹੋਊਗਾ ਵੀਰ? ਹੁਣ ਇਹ ਚੀਜ਼ਾਂ ਆਪਣੇ ਉੱਤੇ ਜਾਣ ਕੇ ਇਸ ਵੀਰ ਦੀ ਜਿਹੜੀ ਮਦਦ ਵਾ ਨਾ, ਉਹ ਸਾਨੂੰ ਸਾਰੇ ਜਾਣਿਆਂ ਨੂੰ, ਮੈਂ ਬਾਰ-ਬਾਰ ਤਾਂ ਕਹਿ ਰਿਹਾ ਵਾਂ ਕਿਉਂਕਿ ਮੈਨੂੰ ਇਸ ਚੀਜ਼ ਦੇ ਉੱਤੇ ਤਰਸ ਇੰਨਾ ਜ਼ਿਆਦਾ ਆਉਣ ਡਿਆ ਵੀਰ ਦੇ ਉੱਤੇ ਕਿ ਮੇਰਾ ਆਪਣੇ ਆਪ ਵੀ ਰੁਕਿਆ ਨਹੀਂ ਜਾ ਰਿਹਾ ਕਿ ਮੈਂ ਵੀਰ ਦੀ ਮਦਦ ਕਿਹੜੇ ਤਰੀਕੇ ਨਾਲ ਕਰਦਾ, ਕਿਉਂਕਿ ਮੇਰੇ ਹੱਥ ਬੱਝੇ ਆ। ਮੈਂ ਜਿਹੜੀ ਜਿਹੜੀ ਸੇਵਾਵਾਂ ਤੁਸੀਂ ਆਪਣੇ ਇਸ ਚੈਨਲ ਦੇ ਉੱਤੇ ਵੇਖਦੇ ਜੇ, ਉਹ ਸੇਵਾਵਾਂ ਇਕੱਠੀਆਂ ਕਰਨ ਦੇ ਵਿੱਚ ਜੇ ਮੈਂ ਪੂਰਾ ਮਹੀਨਾ ਬਾਹਰ ਨਾ ਨਿਕਲਾਂ ਤੇ ਮੇਰੀਆਂ ਸੇਵਾਵਾਂ ਇਕੱਠੀਆਂ ਨਹੀਂ ਹੁੰਦੀਆਂ। ਇਸੇ ਕਰਕੇ ਮੈਂ ਤੁਹਾਡੇ ਅਗਾੜੀ ਹੱਥ ਜੋੜ ਕੇ ਬੇਨਤੀ ਕਰਦਾ ਵਾਂ।
ਤੁਸੀਂ ਕੀ ਚਾਹੁੰਦੇ ਹੋ? ਕੀ ਚਾਹੁੰਦੇ ਹੋ ਸੰਗਤ ਕੋਲ, ਤੁਹਾਡੀ ਕੀ ਮਦਦ?
ਸੰਗਤ ਮੈਂ ਇੰਨਾ ਕਹਾਂ, ਇਹ ਕਮਰਾ ਪਾਣੀ ਤੇ ਤਿਆਰ ਕੀਤਾ ਜਾਵੇ।
ਹੋਰ ਕੁਝ ਨਹੀਂ ਚਾਹੀਦਾ?
ਨਹੀਂ, ਹੋਰ ਨਹੀਂ ਕੋਈ। ਹਾਂਜੀ।
ਤੁਸੀਂ ਵੀਰ ਦੀ ਸਾਰਾ ਕੁਝ ਵੇਖ ਹੀ ਲਿਆ ਵਾ।
ਮੇਰੀ ਮਦਦ ਕੀਤੀ ਜਾਵੇ।
ਮਦਦ ਕੀਤੀ ਜਾਵੇ, ਨਹੀਂ।
ਉਹ ਕਿ ਉਹਨੂੰ ਬੁਲਾਉਣਾ ਵੀ ਸਾਨੂੰ ਪੈ ਰਿਹਾ ਵਾ, ਬੁਲਾਉਣਾ ਵੀ ਉਹਨੂੰ ਆਪਣੇ ਵੱਲੋਂ ਵੀ ਨਹੀਂ, ਇਹ ਵੀ ਨਹੀਂ ਕਿਹਾ ਜਾ ਰਿਹਾ ਕਿ ਮੇਰੀ ਮਦਦ ਕੀ ਕੀਤੀ ਜਾਵੇ, ਹੈਨਾ। ਪਰ ਇਹ ਆ ਕਿ ਉਹ ਲੋਕਾਂ ਨੇ ਜਿਹੜਾ ਵੇਖਿਆ ਵਾ ਨਾ ਕਿ ਉਹਦੇ ਘਰ ਦੇ ਹਾਲਾਤ ਕੀ ਆ, ਉਹਨੇ ਆਪਣੇ ਆਪ ਨਹੀਂ ਦੱਸਿਆ ਕਿ ਮੈਨੂੰ ਘਰ ਦੀ ਲੋੜ ਵਾ। ਪਰ ਉਹ ਜਦੋਂ ਕਿਹੜੇ ਹਾਲਾਤਾਂ ਦੇ ਵਿੱਚ ਰਹਿੰਦਾ ਵਾ ਨਾ, ਕਦੀ ਕਿਸੇ ਦੇ ਘਰ ਦੇ ਬਾਹਰ ਸੌਂਦਾ, ਕਦੀ ਅੱਡੇ ਦੇ ਵਿੱਚ ਸੌਂ ਜਾਂਦਾ, ਕਦੀ ਬੱਸ ਸਟੈਂਡ ਤੇ ਸੌਂ ਜਾਂਦਾ, ਕਦੀ ਗੁਰੂ ਘਰ ਦੇ ਵਿੱਚ ਜਾ ਕੇ ਲੰਮੇ ਪੈ ਜਾਂਦਾ, ਪ੍ਰਸ਼ਾਦਾ ਪਾਣੀ ਛਕ ਲੈਂਦਾ ਵਾ। ਤੇ ਉਹ ਉਹਨਾਂ ਨੇ ਵੀਰਾਂ ਨੇ ਫਿਰ ਪੁਕਾਰ ਲਾਈ ਕਿ ਇਸ ਵੀਰ ਦੀ ਮਦਦ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਕਰੀਏ। ਪਿੰਡ ਵਾਲੇ ਕਰਦੇ ਵੀ ਆ, ਹੈਨਾ। ਇਸੇ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤੁਹਾਡੀ ਇਹੋ ਸੇਵਾ ਵਾ। ਤੇ ਦਾਨੀ ਸੱਜਣ ਜਿਹੜੇ ਆ ਇਸ ਵੀਡੀਓ ਨੂੰ ਵੇਖ ਕੇ ਅੱਗੇ ਜ਼ਰੂਰ ਆਉਣ। ਥੱਲੇ ਮੈਂ ਆਪਣਾ ਮੋਬਾਈਲ ਨੰਬਰ ਜਿਹੜਾ ਵਾ ਮੈਂਸ਼ਨ ਕਰ ਦੇਣਾ ਵਾ, ਜਿਹਨੇ ਜਿਹਨੇ ਵੀ ਵੀਰ ਦੀ ਸੇਵਾ ਕਰਨੀ ਹੋਵੇ ਸਾਡੇ ਨਾਲ ਸੰਪਰਕ ਕਰੇ। ਅਸੀਂ ਤੁਹਾਨੂੰ ਨਿੱਝਰ ਪਿੰਡ ਜਿਹੜਾ ਰਈਏ ਦੇ ਲਾਗੇ ਉੱਥੇ ਲੈ ਚੱਲਾਂਗੇ। ਤੁਸੀਂ ਸਿੱਧੀ ਵੀਰ ਦੀ ਮਦਦ ਤੁਸੀਂ ਕਰ ਸਕਦੇ ਜੀ, ਜਾਂ ਇੱਟਾਂ ਵਾਲਿਆਂ ਨੂੰ, ਸੀਮੈਂਟ ਵਾਲਿਆਂ ਨੂੰ, ਰੇਤਾ ਵਾਲਿਆਂ ਨੂੰ, ਜਿਹੜਾ ਵੀ ਇਸ ਘਰ ਬਣਾਉਣ ਦੇ ਵਿੱਚ ਜਿਹੜੀ ਜਿਹੜੀ ਸਮੱਗਰੀ ਲੱਗਦੀ, ਉੱਥੇ ਸਿੱਧੀ ਅਸੀਂ ਪੇਮੈਂਟ ਕਰ ਦਾਂਗੇ ਤੁਹਾਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।